ਊੜੇ ਐੜੇ ਦਾ ਸ਼ੁੱਧ ਉਚਾਰਨ ਤੇ ਮੁਹਾਰਨੀ ਦਾ ਸ਼ੁੱਧ ਉਚਾਰਨ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ 70 ਤੋਂ 80% ਸੰਥਿਆ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹਾਰਨੀ ਦੇ ਤੀਸਰੇ ਭਾਗ ਦੇ ਵਿੱਚ ਆਪ ਜੀਆਂ ਦਾ ਸਵਾਗਤ ਹੈ। ਸੋ ਪਿਛਲੇ ਮੁਹਾਰਨੀ ਦੇ ਪਹਿਲੇ ਭਾਗ ਦੇ ਵਿੱਚ ਆਪਾਂ ਊੜਾ, ਐੜਾ ਤੇ ਈੜੀ ਅੱਖਰ, ਉਹਨਾਂ ਤਿੰਨ ਅੱਖਰਾਂ ਨੂੰ ਇਹ ਜੋ ਲਗਾ ਮਾਤਰਾ ਕੰਨੇ ਵਾਲੀ, ਸਿਹਾਰੇ ਵਾਲੀ, ਬਿਹਾਰੀ ਵਾਲੀ, ਔਂਕੜ ਵਾਲੀ, ਦੁਲੈਂਕੜ ਵਾਲੀ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ, ਟਿੱਪੀ ਤੇ ਕੰਨੇ ਨੂੰ ਉੱਪਰ ਬਿੰਦੀ। ਇਹ ਪਹਿਲੀ ਲਾਈਨ ਜਿਹੜੀ ਊੜੇ ਐੜੇ ਦੀ ਆ, ਉਹਦੇ ਵਿੱਚ ਜਿਵੇਂ ਐੜਾ ਅਕਸ਼ਰ ਸੀ, ਆਪਾਂ ਉਹਦੇ ਵਿੱਚ ਵਿਸਥਾਰ ਨਾਲ ਦੱਸਿਆ ਸੀ, ਉਹਨੂੰ ਸਿਹਾਰੀ ਨਹੀਂ ਲੱਗਦੀ, ਬਿਹਾਰੀ ਨਹੀਂ ਲੱਗਦੀ। ਇਵੇਂ ਹੀ ਤੁਹਾਨੂੰ ਦੱਸਿਆ ਸੀ ਵੀ ਜਿਹੜਾ ਊੜਾ ਅੱਖਰ ਹੈ, ਉਹਨੂੰ ਵੀ ਸਿਹਾਰੀ ਤੇ ਬਿਹਾਰੀ ਨਹੀਂ ਲੱਗਦੀ, ਊੜੇ ਦਾ ਆਪਣਾ ਹੋੜਾ ਏ। ਔਰ ਦੂਸਰੇ ਭਾਗ ਦੇ ਵਿੱਚ ਫਿਰ ਆਪਾਂ ਬਾਕੀ ਜਿਹੜੇ ਅੱਖਰ ਸਨ, ਉਹਨਾਂ ਦੇ ਨਾਲ ਲਗਾ ਮਾਤਰਾ ਲਗਾਈਆਂ ਸਨ ਔਰ ਨਾਣੇ ਅੱਖਰ ਤੱਕ ਆਪਾਂ ਉਹ ਲਗਾ ਮਾਤਰਾ ਤੇ ਲਗਾ ਮਾਤਰਾ ਦੇ ਨਾਲ ਅੱਖਰ ਦੀ ਆਵਾਜ਼ ਕੀ ਬਣਦੀ, ਉਹ ਦੱਸੀ ਸੀ। ਸੋ ਆਓ ਤੀਸਰੇ ਭਾਗ ਦੇ ਵਿੱਚ ਆਪਾਂ ਤੱਤੇ ਅੱਖਰ ਤੋਂ ਸ਼ੁਰੂਆਤ ਕਰਕੇ ਔਰ ਰਾੜੇ ਅੱਖਰ ਤੱਕ ਆਪਾਂ ਇਹਦੀ ਸੰਪੂਰਨਤਾ ਕਰਨੀ ਹੈ। ਮੁਹਾਰਨੀ ਭਾਗ ਤੀਜਾ। ਤੱਤਾ ਮੁਕਤਾ ਤ, ਤੱਤੇ ਕੰਨਾ ਤਾ, ਤੱਤੇ ਸਿਹਾਰੀ ਤੇ, ਤੱਤੇ ਬਿਹਾਰੀ ਤੀ, ਤੱਤੇ ਔਂਕੜ ਤੁ, ਤੱਤੇ ਦੁਲੈਂਕੜ ਤੂ, ਤੱਤੇ ਲਾਵਾਂ ਤੇ, ਤੱਤਾ ਦੁਲਾਈਆਂ ਤੈ, ਤੱਤੇ ਹੋੜਾ ਤੋ, ਤੱਤਾ ਕਨੌੜਾ ਤਉ, ਤੱਤੇ ਟਿੱਪੀ ਤੰ, ਤੱਤੇ ਕੰਨਾ ਉੱਤੇ ਬਿੰਦੀ ਤਾਂ, ਥੱਥਾ ਮੁਕਤਾ ਥ, ਥੱਥੇ ਕੰਨਾ ਥਾ, ਥੱਥੇ ਸਿਹਾਰੀ ਥੇ, ਥੱਥੇ ਬਿਹਾਰੀ ਥੀ, ਥੱਥੇ ਔਂਕੜ ਥੁ, ਥੱਥੇ ਦੁਲੈਂਕੜ ਥੂ, ਥੱਥੇ ਲਾਵਾਂ ਥੀ, ਥੱਥੈ ਦੁਲਾਵਾਂ ਥੈ, ਥੱਥੇ ਹੋੜਾ ਥੋ, ਥੱਥੈ ਕਨੌੜਾ ਥਉ, ਥੱਥੇ ਟਿੱਪੀ ਥੰ, ਥੱਥੇ ਕੰਨਾ ਉੱਤੇ ਬਿੰਦੀ ਥਾਂ। ਦੱਦਾ ਮੁਕਤਾ ਦ, ਦੱਦੇ ਕੰਨਾ ਦਾ, ਦੱਦੇ ਸਿਹਾਰੀ ਦੇ, ਦੱਦੇ ਬਿਹਾਰੀ ਦੀ, ਦੱਦੇ ਔਂਕੜ ਦੁ, ਦੱਦੇ ਦੁਲੈਂਕੜ ਦੂ, ਦੱਦੇ ਲਾਵਾਂ ਦੇ, ਦੱਦਾ ਦੁਲਾਵਾਂ ਦੈ, ਦੱਦੇ ਹੋੜਾ ਦੋ, ਦੱਦਾ ਕਨੌੜਾ ਦੌ, ਦੱਦੇ ਟਿੱਪੀ ਦੰ, ਦੱਦੇ ਕੰਨਾ ਉੱਤੇ ਬਿੰਦੀ ਦਾਂ। ਧੱਦਾ ਮੁਕਤਾ ਧਹ, ਧੱਧੇ ਕੰਨਾ ਧਾ, ਧੱਧੇ ਸਿਹਾਰੀ ਧੇ, ਧੱਧੇ ਬਿਹਾਰੀ ਧੀ, ਧੱਧੇ ਔਂਕੜ ਧੁ, ਧੱਧੇ ਦੁਲੈਂਕੜ ਧੂ, ਧੱਧੇ ਲਾਵਾਂ ਧੇ, ਧੱਦਾ ਦੁਲਾਵਾਂ ਧੈ, ਧੱਧੇ ਹੋੜਾ ਧੋ, ਧੱਦਾ ਕਨੌੜਾ ਧਉ, ਧੱਧੇ ਟਿੱਪੀ ਧੰ, ਧੱਧੇ ਕੰਨਾ ਉੱਤੇ ਬਿੰਦੀ ਧਾਂ। ਨੰਨਾ ਮੁਕਤਾ ਨ, ਨੰਨੇ ਕੰਨਾ ਨਾ, ਨੰਨੇ ਸਿਹਾਰੀ ਨੇ, ਨੰਨੇ ਬਿਹਾਰੀ ਨੀ, ਨੰਨੇ ਔਂਕੜ ਨੁ, ਨੰਨੈ ਦੁਲੈਂਕੜ ਨੂੰ, ਨੰਨੇ ਲਾਵਾਂ ਨੇ, ਨੰਨੈ ਦੁਲਾਵਾਂ ਨੈ, ਨੰਨੇ ਹੋੜਾ ਨੋ, ਨੰਨੈ ਕਨੌੜਾ ਨੌ, ਨੰਨੇ ਟਿੱਪੀ ਨੰ, ਨੰਨੇ ਕੰਨਾ ਉੱਤੇ ਬਿੰਦੀ ਨਾ। ਪੱਪਾ ਮੁਕਤਾ ਪ, ਪੱਪੇ ਕੰਨਾ ਪਾ, ਪੱਪੇ ਸਿਹਾਰੀ ਪੇ, ਪੱਪੇ ਬਿਹਾਰੀ ਪੀ, ਪੱਪੇ ਔਂਕੜ ਪੁ, ਪੱਪੇ ਦੁਲੈਂਕੜ ਪੂ, ਪੱਪੇ ਲਾਵਾਂ ਪੇ, ਪੱਪੈ ਦੁਲਾਵਾਂ ਪੈ, ਪੱਪੇ ਹੋੜਾ ਪੋ, ਪੱਪੈ ਕਨੌੜਾ ਪਉ, ਪੱਪੇ ਟਿੱਪੀ ਪੰ, ਪੱਪੇ ਕੰਨਾ ਉੱਤੇ ਬਿੰਦੀ ਪਾਂ।
ਫੱਫਾ ਮੁਕਤਾ ਫ, ਫੱਫੇ ਕੰਨਾ ਫਾ, ਫੱਫੇ ਸਿਹਾਰੀ ਫੇ, ਫੱਫੇ ਬਿਹਾਰੀ ਫੀ, ਫੱਫੇ ਔਂਕੜ ਫੁ, ਫੱਫਾ ਦੁਲੈਂਕੜ ਫੂ, ਫੱਫੇ ਲਾਵਾਂ ਫੇ, ਫੱਫਾ ਦੁਲਾਵਾਂ ਫੈ, ਫੱਫੇ ਹੋੜਾ ਫੋ, ਫੱਫਾ ਕਨੌੜਾ ਫੌ, ਫੱਫੇ ਟਿੱਪੀ ਫੰ, ਫੱਫੇ ਕੰਨਾ ਉੱਤੇ ਬਿੰਦੀ ਫਾਂ। ਬੱਬਾ ਮੁਕਤਾ ਬ, ਬੱਬੇ ਕੰਨਾ ਬਾ, ਬੱਬੇ ਸਿਹਾਰੀ ਬੇ, ਬੱਬੇ ਬਿਹਾਰੀ ਬੀ, ਬੱਬੇ ਔਂਕੜ ਬੁ, ਬੱਬਾ ਦੁਲੈਂਕੜ ਬੂ, ਬੱਬੇ ਲਾਵਾਂ ਬੇ, ਬੱਬਾ ਦੁਲਾਵਾਂ ਬੈ, ਬੱਬੇ ਹੋੜਾ ਬੋ, ਬੱਬਾ ਕਨੌੜਾ ਬੌ, ਬੱਬੇ ਟਿੱਪੀ ਬੰ, ਬੱਬੇ ਕੰਨਾ ਉੱਤੇ ਬਿੰਦੀ ਬਾਂ। ਭੱਬਾ ਮੁਕਤਾ ਭ, ਭੱਬੇ ਕੰਨਾ ਭਾ, ਭੱਬੇ ਸਿਹਾਰੀ ਭੇ, ਭੱਬੇ ਬਿਹਾਰੀ ਭੀ, ਭੱਬੇ ਔਂਕੜ ਭੁ, ਭੱਬੇ ਦੁਲੈਂਕੜ ਭੂ, ਭੱਬੇ ਲਾਵਾਂ ਭੇ, ਭੱਬੈ ਦੁਲਾਵਾਂ ਭੈ, ਭੱਬਾ ਦੁਲਾਵਾਂ ਭੈ, ਭੱਬੇ ਹੋੜਾ ਭੋ, ਭੱਬਾ ਕਨੌੜਾ ਭਉ, ਭੱਬੇ ਟਿੱਪੀ ਭੰ, ਭੱਬੇ ਕੰਨਾ ਉੱਤੇ ਬਿੰਦੀ ਭਾਂ। ਮੰਮਾ ਮੁਕਤਾ ਮ, ਮੰਮੇ ਕੰਨਾ ਮਾ, ਮੰਮੇ ਸਿਹਾਰੀ ਮੇ, ਮੰਮੇ ਬਿਹਾਰੀ ਮੀ, ਮੰਮੇ ਔਂਕੜ ਮੋ, ਮੰਮੇ ਦੁਲੈਂਕੜ ਮੂ, ਮੰਮੇ ਲਾਵਾਂ ਮੇ, ਮੰਮੈ ਦੁਲਾਈਆਂ ਮੈਂ, ਮੰਮੇ ਹੋੜਾ ਮੋ, ਮੰਮੈ ਕਨੌੜਾ ਮੌ, ਮੰਮੇ ਟਿੱਪੀ ਮੰ, ਮੰਮੇ ਕੰਨਾ ਉੱਤੇ ਬਿੰਦੀ ਮਾਂ। ਜਈਆ ਮੁਕਤਾ ਯ, ਯਈਏ ਕੰਨਾ ਯਾ, ਜਈਏ ਸਿਹਾਰੀ ਜੇ, ਜਈਏ ਬਿਹਾਰੀ ਜੀ, ਜਈਏ ਔਂਕੜ ਯੁ, ਜਈਏ ਦੁਲੈਂਕੜ ਜੂ, ਜਈਏ ਲਾਵਾਂ ਜੇ, ਜਈਏ ਦੁਲਾਵਾਂ ਜੈ, ਜਈਏ ਹੋੜਾ ਜਉ, ਜਈਏ ਕਨੌੜਾ ਜੌ, ਜਈਏ ਟਿੱਪੀ ਯੰ, ਯਈਏ ਕੰਨਾ ਉੱਤੇ ਬਿੰਦੀ ਯਾ। ਰਾਰਾ ਮੁਕਤਾ ਰ, ਰਾਰੇ ਕੰਨਾ ਰਾ, ਰਾਰੇ ਸਿਹਾਰੀ ਰੇ, ਰਾਰੇ ਬਿਹਾਰੀ ਰੀ, ਰਾਰੇ ਔਂਕੜ ਰੁ, ਰਾਰੇ ਦੁਲੈਂਕੜ ਰੂ, ਰਾਰੇ ਲਾਵਾਂ ਰੇ, ਰਾਰਾ ਦੁਲਾਵਾਂ ਰੈ, ਰਾਰੇ ਹੋੜਾ ਰੋ, ਰਾਰਾ ਕਨੌੜਾ ਰੌ, ਰਾਰੇ ਟਿੱਪੀ ਰੰ, ਰਾਰੇ ਕੰਨਾ ਉੱਤੇ ਬਿੰਦੀ ਰਾਂ। ਲੱਲਾ ਮੁਕਤਾ ਲ, ਲੱਲੇ ਕੰਨਾ ਲਾ, ਲੱਲੇ ਸਿਹਾਰੀ ਲੇ, ਲੱਲੇ ਬਿਹਾਰੀ ਲੀ, ਲੱਲੇ ਔਂਕੜ ਲੁ, ਲੱਲਾ ਦੁਲੈਂਕੜ ਲੂ, ਲੱਲੇ ਲਾਵਾਂ ਲੇ, ਲੱਲਾ ਦੁਲਾਵਾਂ ਲੈ, ਲੱਲੇ ਹੋੜਾ ਲੋ, ਲੱਲਾ ਕਨੌੜਾ ਲੌ, ਲੱਲੇ ਟਿੱਪੀ ਲੰ, ਲੱਲੇ ਕੰਨਾ ਉੱਤੇ ਬਿੰਦੀ ਲਾਂ। ਵਊਆ ਮੁਕਤਾ ਵ, ਵਊਵੇ ਕੰਨਾ ਵਾ, ਵਊਵੇ ਸਿਹਾਰੀ ਵੇ, ਵਊਵੇ ਬਿਹਾਰੀ ਵੀ, ਵਊਵੇ ਔਂਕੜ ਵੁ, ਵਊਆ ਦੁਲੈਂਕੜ ਵੂ, ਵਊਵੇ ਲਾਵਾਂ ਵੇ, ਵਊਆ ਦੁਲਾਵਾਂ ਵੈ, ਵਊਵੇ ਹੋੜਾ ਵੋ, ਵਊਆ ਕਨੌੜਾ ਵੌ, ਵਊਵੇ ਟਿੱਪੀ ਵੰ, ਵਊਵੇ ਕੰਨਾ ਉੱਤੇ ਬਿੰਦੀ ਵਾਂ। ਰਾੜਾ ਮੁਕਤਾ ੜ, ੜਾੜੇ ਕੰਨਾ ੜਾ, ੜਾੜੇ ਸਿਹਾਰੀ ੜੇ, ਰਾੜੇ ਬਿਹਾਰੀ ੜੀ, ਰਾੜੇ ਔਂਕੜ ੜੁ, ੜਾੜਾ ਦੁਲੈਂਕੜ ੜੂ, ੜਾੜੇ ਲਾਵਾਂ ੜੀ, ੜਾੜਾ ਦੁਲਾਵਾਂ ੜੈ, ਰਾੜੇ ਹੋੜਾ ੜੋ, ਰਾੜਾ ਕਨੌੜਾ ੜੌ, ੜਾੜੇ ਟਿੱਪੀ ੜੰ, ੜਾੜੇ ਕੰਨਾ ਉੱਤੇ ਬਿੰਦੀ ੜਾਂ। ਇੱਥੋਂ ਤੱਕ ਊੜੇ ਐੜੇ ਦੇ ਨਾਲ ਮੁਹਾਰਨੀ ਦੀ ਤੀਸਰੇ ਭਾਗ ਦੀ ਸਮਾਪਤੀ ਹੈ। ਪਹਿਲੇ ਭਾਗ ਤੋਂ, ਦੂਸਰੇ ਭਾਗ ਤੋਂ ਔਰ ਤੀਸਰੇ ਭਾਗ ਤੋਂ ਤੁਸੀਂ ਮੁਹਾਰਨੀ ਲਗਾ ਮਾਤਰਾ ਸਹਿਤ ਇਹ ਸੰਥਿਆ ਸੰਪੂਰਨ 35 ਅੱਖਰੀ ਦੀ ਕਰ ਸਕਦੇ ਹੋ। ਸੋ ਇਹਦੇ ਵਿੱਚ ਜੋ ਵੀ ਆਪ ਜੀ ਨੂੰ ਕੋਈ ਗਲਤੀ ਲੱਗੇ ਤੇ ਆਪ ਜੀਆਂ ਨੇ ਕਮੈਂਟ ਬਾਕਸ ਦੇ ਵਿੱਚ ਦੱਸਣਾ, ਸੁਝਾਅ ਵੀ ਦੇਣੇ। ਔਰ ਇਹ ਮੁਹਾਰਨੀ ਦੀ ਸੰਥਿਆ, ਮੁਹਾਰਨੀ ਦਾ ਉਚਾਰਨ ਬੱਚਿਆਂ ਵਾਸਤੇ ਬੜਾ ਜ਼ਰੂਰੀ ਹੈ। ਸੋ ਸਮੂਹ ਸੰਗਤ ਨੂੰ ਬੇਨਤੀ ਹੈ, ਆਪ ਜੀਆਂ ਨੇ ਆਪ ਹੀ ਆਪਣੀ ਮੁਹਾਰਨੀ ਨੂੰ ਸ਼ੁੱਧ ਕਰਨਾ, ਆਪਣੇ ਬੱਚਿਆਂ ਨੂੰ ਵੀ ਸ਼ੁੱਧ ਕਰਾਉਣਾ, ਕਿਉਂਕਿ ਪਹਿਲੀ ਵੀਡੀਓ ਦੇ ਵਿੱਚ ਵੀ ਆਪ ਜੀਆਂ ਦੇ ਨਾਲ ਸਾਂਝ ਪਾਈ ਸੀ, ਊੜੇ ਐੜੇ ਦਾ ਸ਼ੁੱਧ ਉਚਾਰਨ ਤੇ ਮੁਹਾਰਨੀ ਦਾ ਸ਼ੁੱਧ ਉਚਾਰਨ ਜਿਹੜਾ ਲੈਂਦੇ ਨੇ, ਸਮਝ ਲਓ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ 70 ਤੋਂ 80% ਸੰਥਿਆ ਕਰ ਲਈ। ਸੋ ਇਹ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਮਾਂ ਬੋਲੀ ਪੰਜਾਬੀ ਨੂੰ ਸਿੱਖਣ ਵਾਸਤੇ ਊੜੇ ਐੜੇ ਦਾ ਸ਼ੁੱਧ ਉਚਾਰਨ ਔਰ ਮੁਹਾਰਨੀ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।